ਹਾਂਜੀ, ਆਪਣੀ ਮੂੰਗੀ ਹੋ ਗਈ ਅੱਜ ਚੌਦਾਂ ਦਿਨਾਂ ਦੀ, ਇੱਕ ਤਰੀਕ ਨੂੰ ਸ਼ਾਮ ਨੂੰ ਬੀਜੀ ਸੀ। ਤੇ ਇਹ ਆ ਬੰਸੀ ਗੋਲਡ, ਤੁਹਾਨੂੰ ਦਿਖਾਉਣੇ ਆ, ਕਿਉਂਕਿ ਪਰਾਲੀ ਆਪਾਂ ਵਿੱਚ ਹੀ ਸੁਪਰ ਸੀਡਰ ਨਾਲ ਬੀਜੀ ਸੀ, ਤੂੜੀ ਬਿਨਾਂ ਬਣਾਏ ਤੋਂ। ਵਿੱਚੇ ਸਾਰੀ ਇਹਦੀ ਲਾਈਨਾਂ ਹੀ ਆ ਲਿੱਦ ਜੀ, ਤੇ ਵਿੱਚ ਹੀ ਆਹ ਤੁਸੀਂ ਦੇਖ ਸਕਦੇ ਹੋ, ਮੂੰਗੀ ਦਾ ਗਰੋਥ ਦੇਖ ਸਕਦੇ ਹੋ ਕਿੰਨੀ ਵਧੀਆ। ਇਹ ਬੰਸੀ ਗੋਲਡ ਇੰਨਾ ਛੇਤੀ ਪੱਤਾ ਨਹੀਂ ਕੱਢਦੀ ਹੁੰਦੀ, ਇਹ ਰੇਹ ਦਾ ਹੀ ਅਸਰ ਆ ਸਾਰਾ। ਤੇ ਪਹਿਲੀ ਸਪਰੇਅ ਕਰਨ ਲੱਗੇ ਆ। ਉਹਦੇ ਆਪਾਂ ਸਪਰੇਅ ਕਰਨੀ ਸੀ ਦਸ ਗਿਆਰਾਂ ਤਰੀਕ ਨੂੰ, ਉਹਦੇ ਮੀਂਹ ਪੈ ਗਿਆ, ਫਿਰ ਉਹਦਾ ਥੋੜ੍ਹਾ ਕੁਛ ਕਹਿੰਦੇ ਫਾਇਦਾ ਹੋ ਜਾਂਦਾ ਕਿ ਸੁੰਡੀ ਦੇ ਜਿਹੜੇ ਪੱਤੇ, ਸੌਰੀ, ਸੁੰਡੀ ਦੇ ਜਿਹੜੇ ਆਂਡੇ ਵਗੈਰਾ ਹੁੰਦੇ ਆ, ਉਹ ਝੜ ਜਾਂਦੇ ਆ, ਕੁਛ ਬਚ ਬਚ ਝੜ ਜਾਂਦਾ ਮੀਂਹ ਨਾਲ। ਤੇ ਇਹ ਤੁਸੀਂ ਦੇਖ ਸਕਦੇ ਹੋ, ਮੂੰਗੀ ਬਹੁਤ ਸੋਹਣੀ ਉੱਗਰੀ ਹੈ ਤੇ ਬਹੁਤ ਸੋਹਣੀ ਖੜੀ ਆ। ਤੇ ਹੁਣ ਆਪਾਂ ਸਪਰੇਅ ਕਰ ਰਹੇ ਆ। ਤੇ ਇਹ ਪਰਾਲੀ ਆ ਦੇਖੋ, ਵਿੱਚੇ ਸੁਪਰ ਸੀਡਰ ਨਾਲ ਆਪਾਂ ਬੀਜੀ ਸੀਗੀ ਤੇ ਪਹਿਲੀ ਸਪਰੇਅ ਆ। ਇਧਰ ਤੁਹਾਨੂੰ ਆਪਾਂ ਦਿਖਾਉਣੇ ਆ, ਤੁਸੀਂ ਇਹ ਦੇਖ ਸਕਦੇ ਹੋ, ਇਹ ਦੂਜੀ ਮੂੰਗੀ ਆ ਜੀ ਚਾਰ ਸੌ ਇੱਕੀ। ਇਹਦਾ ਪੱਤਾ ਬਹੁਤ ਚੌੜਾ ਹੁੰਦਾ ਤੇ ਇਹ ਤਾਂ ਹੋਰ ਵੀ ਜ਼ਿਆਦਾ ਗਰੋਥ ਕਰੀ ਹੋਈ ਆ, ਕਿੱਡੇ ਕਿੱਡੇ ਬੂਟੇ ਆ ਤਾਂ ਤੁਸੀਂ ਦੇਖ ਸਕਦੇ ਹੋ। ਇਹਦਾ ਪੰਜ ਪੰਜ ਛੇ ਛੇ ਪੱਤੀ ਹੋ ਗਈ। ਇਹ ਸਾਰੀ ਮਤਲਬ ਜਿਹੜੀ ਤਾਕਤ ਆਪਾਂ ਅੱਗ ਲਾ ਕੇ ਬਾਹਣ ਦੀ ਤਾਕਤ ਨਸ਼ਟ ਕਰ ਦਿੰਨੇ ਆ, ਕਿਉਂਕਿ ਅਸੀਂ ਸੋਚਦੇ ਕੁਛ ਨਹੀਂ, ਅਸੀਂ ਸਿਰਫ ਐਂ ਜੇ ਦੇਖਦੇ ਆ ਵੀ ਸੋਹਣਾ ਲੱਗਦਾ। ਸੋਹਣਾ ਲੱਗਣ ਨੂੰ ਅਸੀਂ ਕਿਹੜਾ ਇਹ 'ਚ ਕੁਛ ਖਾ ਪਾ ਕੇ ਖਾਣਾ ਹੁੰਦਾ, ਬਾਹਰ ਨੂੰ ਤਾਕਤ ਚਾਹੀਦੀ ਆ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਸੋਹਣਾ ਲੱਗਣ ਦੀ ਗੱਲ ਨਹੀਂ ਹੁੰਦੀ ਵੀਰੇ, ਕੱਲਾ ਸੋਹਣਾ ਲੱਗਣ ਪਿੱਛੇ ਅਸੀਂ ਬਾਹਣ ਦੀ ਜਾਨ ਕੱਢ ਦਿੰਨੇ ਆ, ਅੱਗ ਲਾ ਲਾ ਦਰਖਤ ਸਾਰੇ ਫੂਕ ਦਿੰਨੇ ਆ। ਆਹ ਦੇਖੋ ਮੂੰਗੀ ਦੀ ਗਰੋਥ, ਚੌਦਵੇਂ ਦਿਨ ਚ ਅੱਜ ਮੂੰਗੀ। ਤੇ ਸਿਰਫ ਇਹ ਕਰਾਮਾਤ ਸਾਰੀ ਪਰਾਲੀ ਦੀ ਹੈ ਜਿਹੜੀ ਵਿੱਚ ਹਾਲੇ ਤਾਂ ਇਹਨੇ ਗਲਣਾ ਤੇ ਝੋਨੇ ਨੂੰ ਕੀ ਅਸਰ ਦੇਊਗੀ, ਤੁਸੀਂ ਆਪ ਸੋਚੋ। ਅਸੀਂ ਬਾਜਰਾ ਬੀਜ ਕੇ, ਜੰਤਰ ਬੀਜ ਕੇ ਜਾਂ ਹੋਰ ਮੂੰਗੀ ਬੀਜ ਕੇ ਵਿੱਚ ਵਾਹੁਣੇ ਆ ਤਾਕਤ ਵਾਸਤੇ, ਤੇ ਜਿਹੜੀ ਚੀਜ਼ ਨਾਲ ਸਾਡਾ ਪ੍ਰਦੂਸ਼ਣ ਹੁੰਦਾ, ਵਾਤਾਵਰਨ ਖਰਾਬ ਹੁੰਦਾ ਗਾ, ਉਹ ਚੀਜ਼ ਨੂੰ ਅਸੀਂ ਅੱਗ ਲਾ ਕੇ ਵਿੱਚ ਮਚਾ ਦਿੰਨੇ ਆ। ਨਾਲ ਤਾਂ ਅੱਗ ਨਾਲ ਪ੍ਰਦੂਸ਼ਣ ਕਰਦੇ ਆ, ਨਾਲੇ ਜ਼ਮੀਨ ਦੀ ਚਮੜੀ ਮੱਚਦੀ ਆ ਉਹਦੇ ਨਾਲ, ਉੱਤੇ ਜਿਹੜੇ ਜੀਵ ਜੰਤੂ ਹੁੰਦੇ ਆ ਤਾਕਤ ਵਾਲੇ ਉਹ ਮੱਚਦੇ ਆ, ਤੇ ਇਹਦੇ ਨਾਲ ਹੀ ਮਤਲਬ ਬਾਣ ਦੀ ਤਾਕਤ ਵੀ ਘਟਦੀ ਹੈ। ਤੇ ਜਿਹੜੀ ਰੇਹ ਹੁੰਦੀ ਆ ਉਹ ਅਸੀਂ ਮਚਾ ਕੇ, ਤੇ ਜਿਹੜੀ ਮੰਨ ਲਓ ਵੀ ਬਣਾਉਟੀ ਰੇਹ ਹੁੰਦੀ ਆ ਉਹ ਅਸੀਂ ਪਾਉਣੇ ਆ ਫਿਰ ਲਿਆ ਲਿਆ ਯੂਰੀਆ, ਡੀਏਪੀ। ਤੁਸੀਂ ਗਰੋਥ ਦੇਖ ਸਕਦੇ ਹੋ ਮੂੰਗੀ ਦੀ, ਚੌਦਵੇਂ ਦਿਨ ਚ ਹੈ ਜੀ ਮੂੰਗੀ, ਅੱਜ ਪਹਿਲੀ ਸਪਰੇਅ ਕਰਨ ਲੱਗੇ ਆ। ਆਹ ਦੇਖੋ ਸੁੰਡੀ ਦਾ ਅਟੈਕ।
ਹਲੇ ਤਾਂ ਜਦੋਂ ਇਹਨੇ ਗਲ ਕੇ ਪਰਾਲੀ ਨੇ ਝੋਨੇ ਵੇਲੇ ਨੂੰ ਤਿਆਰ ਹੋਣਾਗਾ, ਜ਼ਮੀਨ ਨੂੰ ਤਾਕਤ ਦੇਣੀ ਆ, ਉਦੋਂ ਗੱਲ ਹੀ ਵੱਖਰੀ ਹੁੰਦੀ ਆ, ਕਿਉਂਕਿ ਹਰ ਵਾਰੀ ਇਸ ਵਾਹਣ 'ਚ ਕਣਕ ਵੀ ਐਤਕੀ ਪੈਂਹਠ ਮਣ ਨਿਕਲੀ ਹੈ, ਕਿੰਨੀ ਜੰਮੀ ਪਰਾਲੀ ਹੋਊ, ਸਾਰਾ ਇਹਦੇ ਵਿੱਚ ਹੀ ਗਲਿਆ, ਸਾਰਾ ਜਿਹੜਾ ਟਾਂਗਰ ਸੀ, ਕੂਟਲ ਸੀ, ਵਿੱਚ ਹੀ ਗਾਲਾਂਗੇ ਇਹਨੂੰ ਸਾਰਾ। ਇੱਕ ਡੱਕਾ ਨਹੀਂ ਮਚਾਇਆ ਕਾਸੇ ਦਾ ਆਪਾਂ, ਤੂੜੀ ਬਣਾਈ ਨਹੀਂ ਕਿਉਂਕਿ ਤੂੜੀ ਦੀ ਜ਼ਰੂਰਤ ਨਹੀਂ ਸੀ। ਆ ਦੇਖੋ ਤੁਸੀਂ ਸੁੰਡੀ ਦਾ ਅਟੈਕ ਤੇ ਗਰੋਥ ਦੇਖੋ ਮੂੰਗੀ ਦੀ। ਸੋ ਵੀਰੇ ਅੱਗ ਉੱਗ ਲਾਉਣੋਂ ਹਟ ਜਾਓ ਯਾਰ, ਮਾੜਾ ਮੋਟਾ ਕੁਦਰਤ ਦਾ ਨਹੀਂ ਲਿਹਾਜ਼ ਕਰਨਾ, ਘੱਟੋ ਘੱਟ ਆਪਦੀ ਫਸਲ ਦਾ ਹੀ ਲਿਹਾਜ਼ ਕਰ ਲਓ। ਤੇ ਪਹਿਲੀ ਸਪਰੇਅ ਆਪਾਂ ਸੁੰਡੀ ਵਾਲੀ ਅੱਜ ਕਰੀ ਜਾਂਦੇ ਆ ਤੇ ਅੱਗੇ ਅੱਗੇ ਤੁਹਾਨੂੰ ਆਪਾਂ ਰਿਜ਼ਲਟ ਦਿਖਾਉਂਦੇ ਰਵਾਂਗੇ।